എന്ത <laughs> പോയിട്ട്

ਹਾਂ ਉਹਨਾਂ ਸਾਹਬ ਲਗਾ ਦੇ ਇੰਗਾ ਦਾ ਤਗਮੋਦ ਤਗਮ ਬੀਆ ਦਬੀਆ ਵੀ ਉਹਨਾਂ ਸਾਹਬ ਲੋ ਮੱਚ ਵੜਦੇ ਇਹ ਵੀਰੇ ਉਹਨੂੰ 30 ਸਾਲ ਜੀ ਨੇ ਲੈ ਦੋ ਕੋਲ ਹਾਂ ਅਸਲ ਅਪਗਮਨ ਕੋਲੇ ਆ ਗਿਆ ਨਾ ਅਪੀਲ ਬੈਠਕਣਾ ਨਾ ਹਦराबाद ਨੂੰ ਕੋਟੀ ਆਫਿਸ ਕੇ ਇਹਨਾਂ ਲੈਕਸ਼ਨ ਬਣਨ ਹਾਂ ਲੈਕਸ਼ਨ ਬਣਨ ਤਾਂ ਕੋਟੜੀ ਦਾ ਸਾਹਿਬ ਅਜਾ ਸਾਹਿਬ ਕੋਲ ਕੋਟੜੀ ਬਣੇ